Waheguru ji ਕਾ ਖਾਲਸਾ, Waheguru ji ਕੀ ਫਤਿਹ। ਆਓ ਸਰਵਣ ਕਰਦੇ ਹਾਂ ਗਿਆਨੀ ਪਿੰਦਰਪਾਲ ਜੀ ਦੀ katha vichar.
ਤੇ ਪਹਿਲੀ ਗੱਲ ਕਹੀ, ਤੈਨੂੰ ਟਾਈਮ ਦਿੱਤਾ, ਰਾਤਾਂ ਦਿੱਤੀਆਂ, ਤੈਨੂੰ ਪਰਮਾਤਮਾ ਨੇ ਰੁੱਤਾਂ ਦਿੱਤੀਆਂ, ਤੈਨੂੰ ਥਿੱਤਾਂ ਦਿੱਤੀਆਂ। ਉਸ ਤੋਂ ਅੱਗੇ ਲਫ਼ਜ਼ ਵਰਤਿਆ ਵਾਰ। ਮੈਂ ਬੇਨਤੀ ਕਰਾਂਗਾ ਚਾਰੇ ਸ਼ਬਦ ਇਸ ਸਮੇਂ ਨਾਲ ਸੰਬੰਧਿਤ ਨੇ। ਰਾਤੀ, ਰੁੱਤੀ, ਥਿੱਤੀ, ਵਾਰ। ਇਸ ਤੋਂ ਅੱਗੇ ਹੈ ਤੱਤ, ਸਾਡੀ ਖੁਰਾਕ ਨਾਲ ਸੰਬੰਧਿਤ। ਯਾਦ ਰੱਖੋ, ਰਾਤ ਸਮੇਂ ਨਾਲ ਸੰਬੰਧਿਤ ਹੈ, ਪਰ ਰਾਤ ਭੁੱਖ ਨੂੰ ਤਾਂ ਦੂਰ ਨਹੀਂ ਕਰ ਸਕਦੀ ਨਾ। ਦਿਨ ਸਮੇਂ ਨਾਲ ਸੰਬੰਧਿਤ ਹੈ, ਪਰ ਦਿਨ ਭੁੱਖ ਤਾਂ ਨਹੀਂ ਮੇਰੀ ਦੂਰ ਕਰ ਸਕੇਗਾ। ਅੱਗੇ ਪਰਮਾਤਮਾ ਨੇ ਤੈਨੂੰ ਤੱਤਾਂ ਦਾ ਸੁੱਖ ਦਿੱਤਾ, ਰਾਤੀ, ਰੁੱਤੀ, ਥਿੱਤੀ, ਵਾਰ, ਪਵਨ, ਪਾਣੀ, ਅਗਨੀ, ਪਾਤਾਲ। ਇਹ ਸ਼ਬਦ ਫਿਰ ਧਿਆਨ ਨਾਲ ਸੁਣਿਓ, ਇਹ ਸਾਡੀ ਖੁਰਾਕ ਨਾਲ ਸੰਬੰਧਿਤ ਨੇ। ਜੇ ਪੌਣ ਨਾ ਹੁੰਦੀ ਤੇ ਅਸੀਂ ਦਿਨ ਕਿਵੇਂ ਕੰਮ ਕਰ ਸਕਦੇ? ਜੇ ਪਵਨ ਨਾ ਹੁੰਦੀ ਅਸੀਂ ਰਾਤ ਸੌਂ ਕਿਵੇਂ ਸਕਦੇ? ਦੂਸਰੀ ਗੱਲ, ਪਵਨ ਦੇ ਨਾਲ ਉਹਨੇ ਪਾਣੀ ਦੇ ਦਿੱਤਾ। ਇਸ ਪਾਣੀ ਲਫ਼ਜ਼ ਵਿੱਚ ਹੀ ਸਭ ਕੁਝ ਆ ਜਾਣਾ। ਜੇ ਪਾਣੀ ਨਾ ਹੁੰਦਾ ਤੇ ਅਸੀਂ ਖਾਣ ਵਾਸਤੇ ਅੰਨ ਨਾ ਕਦੀ ਮਾਣਦੇ। ਅਸੀਂ ਆ ਫਲ ਫਰੂਟ ਜੋ ਪ੍ਰਮਾਤਮਾ ਦਾ ਦਿੱਤਾ ਹੈ, ਜੇ ਪਾਣੀ ਨਹੀਂ ਤੇ ਬੰਦੇ ਦੀ ਖੁਰਾਕ ਸਵਾਲ ਹੀ ਨਹੀਂ ਸੀ ਕਿ ਪੈਦਾ ਹੋ ਸਕਦੀ। ਜੇ ਉਹਨੇ ਟਾਈਮ ਦਿੱਤਾ ਤੇ ਨਾਲ ਤੈਨੂੰ ਤੱਤਾਂ ਦੀ ਦਾਤ ਦਿੱਤੀ ਜਿਨ੍ਹਾਂ ਤੇਰੀ ਖੁਰਾਕ ਬਣਾ ਦਿੱਤੀ। ਰਾਤੀ, ਰੁੱਤੀ, ਥਿੱਤੀ, ਵਾਰ, ਪਵਨ, ਪਾਣੀ, ਅਗਨੀ, ਪਾਤਾਲ। ਤੇ ਅਗਲਾ ਬਚਨ ਹੈ ਜੀ, ਤਿਸ ਵਿੱਚ ਧਰਤੀ ਥਾਪ ਰੱਖੀ। ਸ਼ਬਦ ਵਰਤਿਆ ਹੈ ਕਿ ਪਰਮਾਤਮਾ ਨੇ ਇਸ ਵਿੱਚ ਧਰਤੀ ਥਾਪ ਦਿੱਤੀ ਹੈ, ਉਹਨੇ ਬਣਾ ਦਿੱਤੀ ਹੈ। ਪਰ ਗੁਰਮੁਖੋ ਬਿਲਕੁਲ ਨਹੀਂ ਲਿਖਿਆ ਕਿਤੇ ਗੁਰੂ ਗ੍ਰੰਥ ਸਾਹਿਬ 'ਚ ਧਰਤੀ ਇਸ ਕਰਕੇ ਮਿਲੀ ਹੈ, ਖਾਓ ਪੀਓ ਮੌਜ ਕਰੋ ਜੋ ਮਰਜ਼ੀ ਭੋਗੋ, ਕੋਈ ਨਹੀਂ ਪੁੱਛਣ ਵਾਲਾ। ਪੂਰੇ ਗੁਰੂ ਗ੍ਰੰਥ ਸਾਹਿਬ ਜਿੰਨਾ ਕੋ ਪਾਠ ਕਰਦੇ ਆ ਸਮਝ ਪਈ, ਕਿਤੇ ਨਹੀਂ ਸ਼ਬਦ ਵਰਤਿਆ ਕਿ ਧਰਤੀ ਪਾਪ ਕਮਾਉਣ ਲਈ ਹੈ। ਗੁਰੂ ਨਾਨਕ ਸਾਹਿਬ ਨੇ ਜਿਹੜਾ ਲਫ਼ਜ਼ ਧਰਤੀ ਲਈ ਦਿੱਤਾ ਉਹਨੂੰ ਧਰਮਸ਼ਾਲਾ ਦਿੱਤਾ। ਸਾਰੀ ਧਰਤੀ ਨੂੰ ਧਰਮਸ਼ਾਲਾ ਸ਼ਬਦ ਨਾਲ ਸੰਬੋਧਨ ਕੀਤਾ। ਰਾਤੀ, ਰੁੱਤੀ, ਥਿੱਤੀ, ਵਾਰ, ਪਵਨ, ਪਾਣੀ, ਅਗਨੀ, ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਉਹਨੇ ਪਰਮਾਤਮਾ ਨੇ ਧਰਮਸ਼ਾਲਾ ਬਣਾ ਦਿੱਤੀ ਧਰਮ ਕਮਾਉਣ ਲਈ। ਜੋ ਟੌਪਿਕ, ਜੋ ਵਿਸ਼ਾ ਮੈਂ ਅਰਜ਼ ਕਰਨਾ ਮੈਂ ਉਧਰ ਵਧ ਰਿਹਾ ਹਾਂ। ਸ਼ੁਰੂਆਤ ਕੀਤੀ ਹੈ ਜਪਜੀ ਸਾਹਿਬ ਦੇ ਇਸ ਖੰਡ ਤੋਂ, ਉਸ ਧਰਤੀ ਥਾਪ ਦਿੱਤੀ। ਹੁਣ ਅਗਾਂਹ ਕੀ ਕੀਤਾ? ਕੱਲਾ ਇਨਸਾਨ ਤਾਂ ਪੈਦਾ ਕੀਤਾ ਹੀ ਨਹੀਂ, ਇਸ ਧਰਤੀ ਤੇ ਪਤਾ ਨਹੀਂ ਕਿੰਨੇ ਕੁ ਜੀਵ ਪਰਮਾਤਮਾ ਨੇ ਪੈਦਾ ਕੀਤੇ। ਤਿਸ ਵੀ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ। ਇਹਦੇ ਵਿੱਚ ਪਤਾ ਨਹੀਂ ਕਈ ਤਰ੍ਹਾਂ ਦੇ ਜੀਵ ਨੇ। ਜੁਗਤ ਦਾ ਅਰਥ ਵੈਸੇ ਤਰੀਕਾ ਵੀ ਹੁੰਦਾ ਹੈ, ਉਂਝ ਜੁਗਤ ਦਾ ਲਫ਼ਜ਼ੀ ਅਰਥ ਹੈ ਕਿ ਜ਼ਿੰਦਗੀ ਜੀਣ ਦਾ ਢੰਗ। ਪਰਮਾਤਮਾ ਨੇ ਅਨੇਕਾਂ ਜੀਵ ਪੈਦਾ ਕੀਤੇ, ਕੱਲਾ ਮਨੁੱਖ ਨਹੀਂ ਕਿਹਾ। ਹਰ ਇੱਕ ਜੀਵ ਦੇ ਜੀਣ ਦਾ ਢੰਗ ਪਰਮਾਤਮਾ ਨੇ ਵੱਖ ਬਣਾ ਦਿੱਤਾ। ਹੁਣ ਸਾਡੇ ਵਿੱਚ ਖਿਮਾ ਕਰਿਓ ਤੇ ਪਾਣੀ ਵਿੱਚ ਰਹਿਣ ਵਾਲੇ ਜੀਵ ਦੋਨਾਂ ਦੇ ਜੀਣ ਦੇ ਢੰਗ ਵੱਖਰੇ ਨੇ।
ਇਨਸਾਨ ਦੇ ਬੱਚੇ ਨੂੰ ਪਾਣੀ 'ਚ ਅੱਧਾ ਘੰਟਾ ਰੱਖੋ, ਮੈਂ ਅੱਧਾ ਘੰਟਾ ਲਫ਼ਜ਼ ਵਰਤਿਆ, ਉਹਦੀ ਮੌਤ ਹੋ ਜਾਏਗੀ। ਪਾਣੀ ਦੇ ਸਹਾਰੇ ਰਹਿਣ ਵਾਲੀ ਮੱਛੀ ਨੂੰ ਤੁਸੀਂ ਅੱਧਾ ਘੰਟਾ ਬਾਹਰ ਰੱਖੋ, ਚੇਤੇ ਰੱਖਿਓ ਮੌਤ ਉਹਦੀ ਵੀ ਹੋ ਜਾਏਗੀ। ਉਹਨੂੰ ਜੀਣ ਦੀ ਜੁਗਤੀ ਰੱਬ ਨੇ ਵੱਖਰੀ ਦਿੱਤੀ, ਸਾਨੂੰ ਵੱਖਰੀ ਦਿੱਤੀ। ਇਕੱਲੇ ਇਹੀ ਨਹੀਂ, ਸੱਚ ਇਹ ਵੇ ਪਰਮਾਤਮਾ ਨੇ ਇਸ ਧਰਤੀ ਵਿੱਚ ਮੁਰਦੇ ਵਿੱਚ ਵੀ ਜ਼ਿੰਦਗੀ ਪੈਦਾ ਕੀਤੀ ਹੈ। ਇਹ ਲਫ਼ਜ਼ ਫਿਰ ਸੁਣਿਓ ਧਿਆਨ ਨਾਲ। ਆਪਾਂ ਕਹਾਂਗੇ ਜੀ ਮੁਰਦੇ ਵਿੱਚ ਜ਼ਿੰਦਗੀ ਕਿਵੇਂ? ਕਿਸੇ ਇਨਸਾਨ ਦੀ ਡੈਥ ਹੋ ਜਾਂਦੀ, ਮੰਨ ਲਓ ਉਹਦਾ ਸੰਸਕਾਰ ਨਾ ਕੋਈ ਕਰੇ, ਕੋਈ ਪਸ਼ੂ ਹੈ, ਕੋਈ ਪੰਛੀ ਹੈ, ਉਹਨੂੰ ਸਮੇਟਣ ਵਾਲਾ, ਬਾਡੀ ਨੂੰ ਸਮੇਟਣ ਵਾਲਾ ਕੋਈ ਨਹੀਂ। ਆਪ ਜੀ ਦੇਖੋਗੇ ਅਸੀਂ ਕਹਿੰਦੇ ਹਾਂ ਮਰ ਚੁੱਕਾ ਹੈ, ਪਰਮਾਤਮਾ ਐਸਾ ਬੇਅੰਤ ਉਹ ਮਰੇ ਵਿੱਚੋਂ ਵੀ ਜ਼ਿੰਦਗੀ ਪੈਦਾ ਕਰ ਦਿੰਦਾ ਹੈ। ਮੁਰਦਾ ਲਾਸ਼ ਰੁਲਦੀ ਪਈ ਏ, ਪਰਮਾਤਮਾ ਨੇ ਉਹਦੇ ਵਿੱਚੋਂ ਕੀੜੇ ਪੈਦਾ ਕਰ ਦਿੱਤੇ। ਉਹੀ ਕੀੜੇ ਮਰੇ ਨੂੰ ਖਾਂਦੇ ਪਏ ਨੇ। ਜਦੋਂ ਉਹ ਕੀੜੇ ਮੁਰਦੇ ਨੂੰ ਸਮੇਟ ਦਿੰਦੇ ਨੇ ਤੇ ਮਰਨ ਤੋਂ ਬਾਅਦ ਕੀੜੇ ਵੀ ਖਾਣ ਤੋਂ ਬਾਅਦ ਮਰ ਜਾਂਦੇ ਆ। ਪਰਮਾਤਮਾ ਤਾਂ ਮਰੇ ਵਿੱਚੋਂ ਵੀ ਇੱਕ ਜ਼ਿੰਦਗੀ ਪੈਦਾ ਕਰ ਦਿੰਦਾ ਹੈ। ਇਸ ਵਿੱਚ ਪਤਾ ਨਹੀਂ ਕਈ ਤਰ੍ਹਾਂ ਦੇ ਜੀਵ ਨੇ, ਹਰ ਇੱਕ ਜੀਵ ਦੇ ਜਿਉਣ ਦਾ ਤਰੀਕਾ, ਰਹਿਣ ਦਾ ਢੰਗ ਵੱਖਰਾ ਵੱਖਰਾ ਹੈ। ਕੋਈ ਕਿਸੇ ਢੰਗ ਨਾਲ ਜੀ ਰਿਹਾ, ਕੋਈ ਕਿਸੇ ਢੰਗ ਨਾਲ। ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਹੁਣ ਸਾਡੀ ਸਮੱਸਿਆ ਤਾਂ ਇੱਥੇ ਖੜੀ ਪਈ, 84 ਲੱਖ ਜੂਨ ਹੁੰਦੀ ਹੈ ਕਿ ਨਹੀਂ? ਸੱਚੀ ਮੁੱਚੀ ਲੋਕ ਸਵਾਲ ਚੁੱਕ ਕੇ ਬਾਹਰ ਬੜਾ ਇਸ ਚੀਜ਼ ਦਾ ਰੌਲਾ ਹੈ ਵੀ 84 ਲੱਖ ਜੂਨ ਮੰਨਦੇ ਹੋ ਕਿ ਨਹੀਂ ਮੰਨਦੇ। ਮੈਂ ਇੱਕ ਬੇਨਤੀ ਕਰਨਾ ਉਹਨਾਂ ਗੁਰਮੁਖੋ, ਇਹ ਗੱਲ ਚੇਤੇ ਰੱਖਿਓ, 84 ਲੱਖ ਜੂਨ ਦਾ ਜ਼ਿਕਰ ਪੁਰਾਤਨ ਭਾਰਤੀ ਦਰਸ਼ਨ ਫਿਲਾਸਫੀ ਮੁਤਾਬਕ ਕੀਤਾ ਹੈ, ਪਰ ਇਹ ਗੱਲ ਚੇਤੇ ਰੱਖਿਓ, ਪਰਮਾਤਮਾ ਦੀ ਰਚਨਾ ਵਿੱਚ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਪਰਮਾਤਮਾ ਨੇ ਪੈਦਾ ਕਰ ਦਿੱਤੀਆਂ। ਮੈਡੀਕਲ ਸਾਇੰਸ ਵਾਲੇ ਗੁਰਮੁਖਾਂ ਨੂੰ ਪਤਾ ਹੈ, ਸਾਡੀ ਤਾਂ ਬਾਡੀ ਵਿੱਚ ਬੜੀਆਂ ਜੂਨਾਂ ਨੇ ਜੀ। ਮੇਰੇ ਤੁਹਾਡੇ ਸਰੀਰ 'ਚ ਕਈ ਜੂਨਾਂ ਨੇ, ਕਿੰਨੇ ਸੈੱਲ ਰੋਜ਼ ਬਣਦੇ ਨੇ, ਕਿੰਨੇ ਰੋਜ਼ ਮਰਦੇ ਪਏ ਆ। ਜਿਹੜੇ ਪਾਣੀ ਦਾ ਤੱਤ ਆਪਾਂ ਪੀਨੇ ਪਏ ਆ, ਪਾਣੀ ਵਿੱਚ ਕਿੰਨੀ ਜੂਨ, ਜਿਹੜੀ ਹਵਾ ਚੋਂ ਆਪਾਂ ਸਵਾਸ ਲੈਨੇ ਪਏ ਆ, ਇਹ ਕਿੰਨੀਆਂ ਕੁ ਜੂਨ। ਇਸ ਕਿਹੜੇ ਝਗੜੇ 'ਚ ਆਪਾਂ ਪੈ ਗਏ? ਸੱਚ ਇਹ ਵੇ ਕਿ ਕਰਤਾਰ ਦੀ ਰਚੀ ਹੋਈ ਰਚਨਾ ਵਿੱਚ ਅਜੇ ਤਾਂ ਰਚਨਾ ਦੇ ਅੰਤ ਨਹੀਂ ਪਾਇਆ ਜਾ ਸਕਿਆ ਤੇ ਰਚਨ ਵਾਲੇ ਦਾ ਅੰਤ ਕਿੱਥੇ ਪਾਣਾ ਹੈ? ਉਹਦੀ ਰਚਨਾ ਦਾ ਕੋਈ ਅੰਤ ਪਾ ਸਕੇਗਾ? ਹੁਣੇ ਮੈਂ ਸ਼ਬਦ ਵਰਤਿਆ, ਕੇਤੀਆਂ ਖਾਣੀ ਕੇਤੀਆਂ ਬਾਣੀ। ਉਂਝ ਵੈਸੇ ਕਿਹਾ ਜਾਂਦਾ ਵੀ ਚਾਰ ਖਾਣੀਆਂ ਤੇ ਚਾਰ ਬਾਣੀਆਂ। ਚਾਰ ਖਾਣੀਆਂ ਅੰਡਜ, ਜੇਰਜ, ਉਤਪਜ ਤੇ ਸੇਤਜ। ਚਾਰ ਖਾਣੀਆਂ, ਹਾਲਾਂ ਬਾਣੀ 'ਚ ਆਇਆ ਕਿ ਚਾਰ ਖਾਣੀਆਂ ਨੇ, ਅੰਡੇ ਤੋਂ ਪੈਦਾ, ਜੇਰ ਤੋਂ ਪੈਦਾ, ਪਸੀਨੇ ਤੋਂ ਪੈਦਾ, ਜ਼ਮੀਨ ਤੋਂ।
ਧਰਤੀ ਤੋਂ ਪੈਦਾ ਉਤਪਜ, ਅੰਡਜ ਜੇਰੇ ਸੇਤਜ ਉਤਪਜ, ਚਾਰ ਖਾਣੀਆਂ ਨੇ। ਪਰ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਨਹੀਂ, ਚਾਰ ਦੀ ਸਮਝ ਬੰਦੇ ਨੂੰ ਪਈ ਏ। ਪਰਮਾਤਮਾ ਨੇ ਪਤਾ ਨਹੀਂ ਪੈਦਾਇਸ਼ ਦੇ ਕਿੰਨੇ ਕੁ ਢੰਗ ਪੈਦਾ ਕੀਤੇ ਆ, ਬੰਦੇ ਦੀ ਸਮਝ ਤੋਂ ਪਰਾ ਵਾ। ਕੇਤੀਆਂ ਲਫ਼ਜ਼ ਵਰਤਿਆ, ਉੱਥੇ ਕਰੋੜ ਵੀ ਨਹੀਂ ਵਰਤਿਆ ਜੀ। ਕਰੋੜ ਲਫ਼ਜ਼ ਵਰਤਦੇ ਤੇ ਸੀਮਾ ਪੈਦਾ ਹੋਣਾ ਸੀ, ਕਿਉਂਕਿ ਕਰੋੜ ਗਿਣਤੀ ਹੈ। ਇਹੀ ਕਾਰਨ ਤੁਸੀਂ ਜਪਜੀ ਸਾਹਿਬ ਜਦੋਂ ਪੜੋਗੇ ਗੁਰਮੁਖੋ, ਕੇਤੇ ਕੇਤੀਆਂ ਕੇਤਿਆਂ ਲਫ਼ਜ਼ ਦੀ ਵਰਤੋਂ ਬਾਬਾ ਨਾਨਕ ਜੀ ਨੇ ਬੜੀ ਵਾਰੀ ਕੀਤੀ, ਕਿਉਂਕਿ ਕੇਤੇ ਲਫ਼ਜ਼ ਵਿੱਚ ਇੰਨਾ ਸਮਰਪਣ ਹੈ, ਉੱਥੇ ਮੱਥਾ ਟੇਕਿਆ ਜਾਂਦਾ, ਰੱਬ ਦੀ ਰਚਨਾ ਦਾ ਗਿਣਤੀ ਹੀ ਕਦੀ ਨਹੀਂ ਕੀਤੀ ਜਾਂਦੀ। ਕੋਟ ਲਫ਼ਜ਼ ਦੀ ਗਿਣਤੀ ਹੈ, 100 ਲੱਖ ਇਕੱਠਾ ਹੋ ਗਿਆ ਤੇ ਕਰੋੜ ਬਣ ਗਿਆ। ਇੱਥੇ ਮਹਾਰਾਜ ਜੀ ਨੇ ਕਰੋੜ ਲਫ਼ਜ਼ ਨਹੀਂ ਵਰਤਿਆ, ਇੱਥੇ ਜੇ ਸ਼ਬਦ ਦੀ ਵਰਤੋਂ ਕੀਤੀ ਉਹ ਕੇਤੀਆਂ ਕੀਤੀ। ਪਤਾ ਨਹੀਂ ਕਿੰਨੀਆਂ ਕੁ ਖਾਣੀਆਂ ਨੇ ਪੈਦਾਇਸ਼ ਦੀਆਂ। ਕੇਤੀਆਂ ਬਾਣੀ ਚੇਤੇ ਰੱਖਿਓ, ਇੱਥੇ ਬਾਣੀ ਦਾ ਅਰਥ ਧੁਰ ਕੀ ਬਾਣੀ ਨਹੀਂ, ਆਪ ਸਭ ਨੂੰ ਪਤਾ ਹੋਣਾ। ਇੱਥੇ ਬਾਣੀ ਦਾ ਅਰਥ ਹੈ ਮਨੁੱਖ ਦੇ ਸਰੀਰ ਵਿੱਚ ਚੱਲਣ ਵਾਲੇ ਸਵਾਸ ਦੇ ਟਿਕਾਣੇ। ਚਾਰ ਬਾਣੀਆਂ ਮੰਨੀਆਂ ਨੇ ਜੀ, ਪਰਾ, ਪਸੰਤੀ, ਮੱਧਮਾ ਤੇ ਬੈਖਰੀ। ਜੋਗਮਤ ਕਹਿੰਦਾ ਵੀ ਜਦੋਂ ਬੰਦਾ ਬੋਲਦਾ ਹੈ, ਇਹਦੀ ਨਾਭੀ ਤੋਂ ਚੱਲਦੀ ਹੈ ਹਵਾ, ਇਹਨੂੰ ਪਰਾ ਬਾਣੀ ਕਿਹਾ ਜਾਂਦਾ ਹੈ ਨਾਭੀ 'ਚ ਜੀ। ਜਦੋਂ ਇਸ ਤੋਂ ਉੱਪਰ ਉੱਠਦੀ ਹਿਰਦੇ ਤੱਕ ਆਉਂਦੀ ਹੈ, ਇਹਦੇ ਲਈ ਸ਼ਬਦ ਪਸੰਤੀ ਪੰਜਾਬੀ 'ਚ ਅਸੀਂ ਵਰਤਦੇ ਹਾਂ, ਪਸ਼ੰਤੀ ਵਰਤਦੇ ਹਾਂ। ਜਦੋਂ ਇਹ ਹਵਾ ਸਾਡੇ ਗਲੇ ਤੱਕ ਪਹੁੰਚਦੀ ਹੈ, ਮੂੰਹ ਤੋਂ ਬਾਹਰ ਨਹੀਂ ਨਿਕਲਦੀ, ਇਹਦੀ ਲਫ਼ਜ਼ ਵਰਤਦੇ ਨੇ ਮੱਧਮਾ, ਵਿਚਕਾਰ ਹੈ। ਤੇ ਜਦੋਂ ਅਸੀਂ ਇਸੇ ਸ਼ਬਦ ਨੂੰ ਜ਼ਬਾਨ ਤੋਂ ਅੱਖਰਾਂ ਦਾ ਰੂਪ ਦੇ ਦਿੰਦੇ ਹਾਂ, ਉਸ ਹਵਾ ਨੂੰ ਹਵਾ ਲਫ਼ਜ਼ ਵਰਤਾਂ ਗੁਰਮੁਖੋ, ਉਦੋਂ ਬੈਖਰੀ ਬਣ ਜਾਂਦੀ। ਇਸ ਇਨਸਾਨ ਨੇ ਕਿਹਾ ਚਾਰ ਬਾਣੀਆਂ ਨੇ, ਬਾਬਾ ਜੀ ਨੇ ਕਿਹਾ ਨਹੀਂ, ਕੇਤੀਆਂ ਨੇ, ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਫਿਰ ਬੇਨਤੀ ਕਰਾਂਗਾ, ਵਿਸ਼ੇ ਤੋਂ ਦੂਰ ਨਾ ਜਾਈਏ ਕਿ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਫਿਰ ਸੁਣੋ, ਨਾਮ ਵੱਖਰੇ ਨੇ, ਮਨੁੱਖ ਵੱਖਰਾ, ਪਸ਼ੂ ਵੱਖਰਾ, ਕੀੜੇ ਵੱਖਰੇ, ਪਤਾ ਨਹੀਂ ਬੰਦੇ ਨੇ ਕਿੰਨੇ ਕੁ ਨਾਮ ਰੱਖੇ। ਤਿਨ ਕੇ ਨਾਮ ਅਨੇਕ ਅਨੰਤ, ਅਨੇਕ ਤੇ ਅਨੰਤ ਵਰਤਿਆ, ਪਰ ਅਗਲੀ ਤੁਕ ਇਹ ਨਹੀਂ ਕਿਹਾ ਕਿ ਇਹ ਸਭ ਲਈ ਵੱਖਰੀ, ਅਗਲੀ ਤੁਕ ਸਭ ਲਈ ਇੱਕੋ ਹੈ। ਤਿਸ ਵੀ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ। ਪਿਆਰਿਓ, ਇੱਥੇ ਕਿਹਾ ਨਹੀਂ, ਤੂੰ ਅੰਗਰੇਜ਼ੀ ਬੋਲ, ਤੂੰ ਫਾਰਸੀ ਬੋਲ, ਤੂੰ ਅਰਬੀ ਬੋਲ, ਤੂੰ ਫਰੈਂਚ ਬੋਲ, ਤੂੰ ਸਪੈਨਿਸ਼ ਬੋਲ, ਤੂੰ ਇਟਾਲੀਅਨ ਬੋਲ, ਤੂੰ ਅਨਪੜ੍ਹ ਹੋਵੇਂ, ਤੂੰ ਮੂਰਖ ਹੋਵੇਂ, ਤੂੰ ਸੰਤ ਹੋਵੇਂ, ਤੂੰ ਭਗਤ ਹੋਵੇਂ, ਤੂੰ ਬ੍ਰਹਮ ਗਿਆਨੀ ਹੋਵੇਂ, ਤੂੰ ਸਵੱਛ ਰਹਿਣ ਵਾਲਾ ਹੋਵੇਂ, ਤੂੰ ਕੁਚੀਲ ਹੋਵੇਂ, ਪਰ ਇਹ ਗੱਲ ਚੇਤੇ ਰੱਖੀ, ਹਰ ਇੱਕ ਦੇ ਕੀਤੇ ਹੋਏ ਕਰਮਾਂ ਦੀ ਵਿਚਾਰ ਜ਼ਰੂਰ ਹੋਵੇਗੀ। ਫਿਰ ਬੇਨਤੀ ਸੁਣਿਓ, ਅਸੀਂ ਕਹਿੰਦੇ ਹਾਂ ਕਰਮ ਹੈ ਨਹੀਂ। ਬਾਬਾ ਜੀ ਪਹਿਲੇ ਖੰਡ 'ਚ ਕਰਮ ਤੋਂ ਗੱਲ ਸ਼ੁਰੂ ਕਰਦੇ। ਕਰਮੀ ਕਰਮੀ ਹੋਏ ਵਿਚਾਰ, ਜਿਵੇਂ ਜੀਵ ਦੇ ਕਰਮ ਨੇ, ਭਾਵੇਂ ਉਹਦੇ ਜੀਣ ਦਾ ਤਰੀਕਾ ਵੱਖਰਾ ਹੋ ਸਕਦਾ ਹੈ। ਅਸੀਂ ਤਾਂ ਇਕੱਲੇ ਬੰਦੇ ਦੇ ਕਰਮ ਦੀ ਗੱਲ ਕਰਨੇ, ਇੱਥੇ ਬਾਬਾ ਜੀ ਨੇ ਸਭ ਜੀਵਾਂ ਦਾ ਜ਼ਿਕਰ ਕਰ ਦਿੱਤਾ। ਕਰਮੀ ਕਰਮੀ ਹੋਏ ਵਿਚਾਰ, ਤੇ ਅਗਲਾ ਲਫ਼ਜ਼, ਅਗਲੇ ਸ਼ਬਦ ਨਹੀਂ, ਸੱਚਾ ਆਪ ਸੱਚਾ ਦਰਬਾਰ। ਉਹ ਆਪ ਸੱਚਾ ਹੈ, ਉਹਦਾ ਦਰਬਾਰ ਝੂਠਾ ਨਹੀਂ। ਇਹ ਕਿਉਂ ਦੋ ਲਫ਼ਜ਼ ਵਰਤੇ? ਜਦੋਂ ਸੱਚਾ ਆਪ ਆ ਗਿਆ, ਫਿਰ ਸੱਚਾ ਦਰਬਾਰ ਕਹਿਣ ਦੀ ਲੋੜ ਕੀ ਸੀ? ਯਾਦ ਰੱਖਿਓ, ਰਾਜਿਆਂ ਮਹਾਰਾਜਿਆਂ ਵਿੱਚ ਕਈ ਵਾਰੀ ਬੰਦੇ ਇਮਾਨਦਾਰ ਰਾਜੇ ਪੈਦਾ ਹੋ ਜਾਂਦੇ ਆ, ਅੱਗੇ ਦਰਬਾਰੀ ਬੇਈਮਾਨ ਹੁੰਦੇ ਆ। ਸੱਚ ਇਹ ਵੀ ਰਾਜਾ ਸੱਚਾ ਹੁੰਦਾ, ਅੱਗੇ ਅਹਿਲਕਾਰ ਬੇਈਮਾਨ ਹੁੰਦੇ ਆ ਕਈ ਵਾਰੀ। ਹਜ਼ੂਰ ਨੇ ਕਿਹਾ ਪਰਮਾਤਮਾ ਦਾ ਆਪਣਾ ਦਰਬਾਰ ਵੀ ਸੱਚਾ ਹੈ, ਉਹ ਵੀ ਸੱਚਾ ਹੈ, ਕਿਉਂਕਿ ਉਹਦੇ ਦਰਬਾਰ ਵਿੱਚ ਕੇਵਲ ਸੱਚ ਵਰਤਦਾ ਹੈ। ਪਰਮਾਤਮਾ ਦੇ ਦਰਬਾਰ ਵਿੱਚ ਇਹ ਨਹੀਂ ਕਿ ਆਪ ਸੱਚਾ ਹੋਵੇ, ਥੱਲੇ ਵਾਲਾ ਮਹਿਕਮਾ ਕਰਪਟ ਹੋਵੇ। ਸੱਚਾ ਆਪ ਸੱਚਾ ਦਰਬਾਰ। ਅਗਲੇ ਬਚਨ ਕੀ ਨੇ ਜੀ? ਤਿੱਥੈ ਸੋਹਨ ਪੰਚ ਪਰਵਾਨ। ਸੋਹਨ ਦਾ ਅਰਥ ਹੈ ਸ਼ੋਭਨੀਕ ਨੇ। ਕੌਣ ਜੀ? ਜਿਹੜੇ ਪਿਛਲੀਆਂ ਪੌੜੀਆਂ 'ਚ ਕਹਿ ਕੇ ਆਏ ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੇਂ ਦਰਗਹਿ ਮਾਨ, ਦਰਗਹਿ ਮਾਨ ਤਿੱਥੈ ਸੋਹਨ ਪੰਚ ਪਰਵਾਨ। ਕਹਿੰਦੇ ਨੇ ਉੱਥੇ ਪੰਚ ਦਾ ਲਫ਼ਜ਼ ਦਾ ਅਰਥ ਗਿਣਤੀਵਾਚਕ ਪੰਜ ਨਹੀਂ ਕਰਨਾ, ਭਾਵੇਂ ਚਲੋ ਅਸੀਂ ਗਿਣਤੀਵਾਚਕ ਪੰਜ, ਉੱਥੇ ਗਿਣਤੀਵਾਚਕ ਨਹੀਂ, ਉੱਥੇ ਪੰਚ ਦਾ ਅਰਥ ਹੈ ਗੁਰਮੁਖ ਜਨ। ਤੁਸੀਂ ਦੇਖੋ ਪੰਚਾਇਤ ਚੁਣੀ ਜਾਂਦੀ, ਅਸੀਂ ਕਹਿੰਦੇ ਹਾਂ ਫਲਾਣਾ ਬੰਦਾ ਪੰਚ ਚੁਣਿਆ ਗਿਆ, ਉਹ ਪੰਜ ਥੋੜਾ, ਬੰਦਾ ਤਾਂ ਇੱਕੋ ਹੀ ਹੈ ਨਾ। ਇੱਥੇ ਪੰਚ ਦਾ ਲਫ਼ਜ਼ੀ ਅਰਥ ਇਉਂ ਕਰ ਲਾਂਗੇ, ਸੌਖੇ ਰਾਂਗੇ, ਗੁਰਮੁਖ ਜਨ। ਤਿੱਥੈ ਸੋਹਨ ਪੰਚ ਪ੍ਰਵਾਨ। ਤੇ ਮਹਾਰਾਜ ਕਹਿੰਦੇ ਆ ਨਦਰੀ ਕਰਮ ਪਵੈ ਨਿਸ਼ਾਨ। ਜਿਹੜੇ ਪੰਚ ਪ੍ਰਵਾਨ ਨੇ ਉਹਨਾਂ ਦੇ ਮਸਤਕ ਉੱਤੇ ਇੱਥੇ ਕਰਮ ਲਫ਼ਜ਼ ਦਾ ਅਰਥ ਕਰਮੀ ਕਰਮੀ ਕੋਈ ਵਿਚਾਰ ਨਹੀਂ। ਫਿਰ ਬੇਨਤੀ ਸੁਣਿਓ, ਉੱਥੇ ਕਰਮੀ ਕਰਮੀ ਹੋਏ ਵਿਚਾਰ ਕੀਤੇ ਹੋਏ ਕੰਮਾਂ ਨਾਲ ਸੰਬੰਧਿਤ ਹੈ। ਇੱਥੇ ਕਰਮ ਲਫ਼ਜ਼ ਜਿਹੜਾ ਉਹ ਫਾਰਸੀ ਦਾ ਹੈ, ਇਹਦਾ ਅਰਥ ਹੈ ਬਖਸ਼ਿਸ਼। ਨਦਰ ਤੇ ਕਰਮ ਇਹ ਦੋਨਾਂ ਦੇ ਅਰਥ ਤਾਂ ਇੱਕੋ ਨੇ ਨਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਉਹਦੀ ਬਖਸ਼ਿਸ਼ ਦਾ ਮੱਥੇ ਤੇ ਨਿਸ਼ਾਨ ਪੈਂਦਾ। ਹੁਣ ਅਗਲੇ ਬਚਨ ਸੁਣਿਓ, ਕੀ ਕੀਤੇ ਹੋਏ ਕਰਮ ਕੱਚੇ ਤੇ ਪੱਕੇ। ਇਹਨੂੰ ਝੂਠੇ ਕਹਿ ਲੋ, ਸੱਚੇ ਕਹਿ ਲੋ, ਚੰਗੇ ਕਹਿ ਲੋ, ਮਾੜੇ ਕਹਿ ਲੋ, ਨੇਕੀ ਬਦੀ ਸ਼ਬਦ ਵਰਤੋ, ਚੰਗੇ ਮੰਦੇ ਮੈਂ ਸ਼ਬਦ ਵਰਤਿਆ। ਮਹਾਰਾਜ ਅੱਗੇ ਕਹਿੰਦੇ ਆ ਨਹੀਂ, ਇਸ ਭੁਲੇਖੇ ਨੂੰ ਮਨ ਚੋਂ ਕੱਢ ਕਿ ਮੇਰੇ ਕਰਮਾਂ ਨੂੰ ਕਿਸੇ ਪੁੱਛਣਾ ਨਹੀਂ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਅਗਲੀ ਤੋਕੇ ਗੁਰਮੁਖੋ ਕੱਚ ਪਕਾਈ ਉੱਥੇ ਪਾਏ। ਹੁਣ ਆਹ ਜਿਹੜੇ ਸ਼ਬਦ ਨੇ ਜੋ ਦੀ ਕੱਚ ਪਕਾਈ, ਕੱਚ ਦਾ ਅਰਥ ਹੈ ਬਿਲਕੁਲ ਝੂਠ, ਪਕਾਈ ਦਾ ਅਰਥ ਹੈ ਸਚਾਈ, ਜਿਹਦੇ ਝੂਠ ਨਹੀਂ। ਹੁਣ ਇੱਥੇ ਸ਼ਬਦ ਨਾਲ ਹੈ ਉੱਥੇ, ਇਹਦਾ ਮਤਲਬ ਧਰਤੀ ਧਰਮਸ਼ਾਲਾ ਤੇ ਕਰਮ ਜੀਵ ਕਰ ਰਿਹਾ ਹੈ, ਪਰ ਇੱਥੇ ਲਫ਼ਜ਼ ਨਹੀਂ ਵਰਤਿਆ ਕਿ ਇੱਥੇ ਪਾਈ ਵਾਹਿਗੁਰੂ ਮੈਂ ਤੁਕ ਬਦਲ ਨਹੀਂ ਰਿਹਾ। ਇਹਦਾ ਮਤਲਬ ਇਸ ਕਰਮ ਭੂਮੀ 'ਚ, ਇਸ ਧਰਮਸ਼ਾਲਾ 'ਚ, ਇਸ ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਤਾਲ ਵਿੱਚ ਰਹਿ ਕੇ ਜੋ ਕਰਮ ਮੈਂ ਤੇ ਤੁਸੀਂ ਕਰ ਰਹੇ ਹਾਂ, ਇਸ ਕਰਮਾਂ 'ਚ ਕੀ ਕਚਿਆਈ ਤੇ ਕੀ ਪਕਿਆਈ, ਇਹ ਤਾਂ ਪਰਮਾਤਮਾ ਦੇ ਘਰ ਵਿੱਚ ਪਤਾ ਲੱਗੇਗਾ ਕੌਣ ਕੱਚਾ ਹੈ ਤੇ ਕੌਣ ਪੱਕਾ। ਕੱਚ ਪਕਾਈ ਉਥੈ ਪਾਏ, ਤੇ ਮਹਾਰਾਜ ਕਹਿੰਦੇ ਆ ਨਾਨਕ ਗਿਆ ਜਾਪੈ ਜਾਏ। ਮੈਂ ਸਿਰਫ ਅੱਜ ਇੱਥੋਂ ਸ਼ੁਰੂਆਤ ਕੀਤੀ ਹੈ। ਇਹਦਾ ਮਤਲਬ ਕਰਮੀ ਕਰਮੀ ਕੋਈ ਵਿਚਾਰ ਹੈ। ਕੱਚ ਪਕਾਈ ਉਥੈ ਪਾਏ ਹੈ, ਕਰਮਾਂ ਦਾ ਗੁਰੂ ਸਾਹਿਬ ਜ਼ਿਕਰ ਕਰ ਰਹੇ ਹਨ। ਜਦੋਂ ਇਨਸਾਨ ਜ਼ਿੰਦਗੀ 'ਚ ਕਰਮ ਕਰਦਾ ਹੈ, ਅਗਿਆਨਤਾ ਵਸ ਹੋਇਆ, ਕਈ ਵਾਰੀ ਬੰਦਾ ਸੁੱਤਾ ਹੋਇਆ, ਸੁੱਤੇ ਲਫ਼ਜ਼ ਦਾ ਅਰਥ ਫਿਜ਼ੀਕਲ ਤੌਰ ਤੇ ਨਹੀਂ, ਮਾਨਸਿਕ ਤੌਰ ਤੇ ਸੁੱਤਾ ਬੰਦਾ ਜਦੋਂ ਪਾਪ ਕਰਮ ਵੀ ਕਰਦਾ ਹੈ, ਕਿਤੇ ਥੋੜ੍ਹਾ ਜਿਹਾ ਅੰਦਰ ਜਾਗਣਾ ਸ਼ੁਰੂ ਕਰਦਾ ਹੈ, ਸੱਚਮੁੱਚ ਉਹਨੂੰ ਆਪਣੇ ਕੀਤੇ ਹੋਏ ਕਰਮਾਂ ਤੋਂ ਫਿਰ ਨਫ਼ਰਤ ਹੋਣ ਲੱਗ ਪੈਂਦੀ ਹੈ। ਇਹ ਭਾਗਾਂ ਵਾਲਿਆਂ ਨੂੰ ਸਮਾਂ ਨਸੀਬ ਹੁੰਦਾ ਗੁਰਮੁਖੋ, ਨਹੀਂ ਤੇ ਇਨਸਾਨ ਸਾਰੀ ਜ਼ਿੰਦਗੀ ਭੈੜੇ ਕਰਮ ਕਰੀ ਜਾਂਦਾ, ਕਦੀ ਵੀ ਇਹ ਫੁਰਨਾ ਹੀ ਨਹੀਂ ਉੱਠਿਆ ਵੀ ਮੈਂ ਮਾੜੇ ਕਰਮ ਕੀਤੇ। ਜਦੋਂ ਉਹ ਫੁਰਨਾ ਉੱਠਦਾ, ਮੰਨ ਲਓ, ਉਦੋਂ ਫਿਰ ਆਪਣੇ ਆਪ ਕੀਤੇ ਹੋਏ ਕਰਮ ਵਿਕਰਾਲ ਰੂਪ ਧਾਰਨ ਕਰਕੇ, ਫਿਰ ਖਾਸ ਕਰਕੇ ਯਾਦ ਰੱਖਿਓ, ਜਿਹੜਾ ਬੰਦਾ ਪਾਪ ਕਰਮ ਕਰਕੇ ਅੰਦਰੋਂ ਅਜੇ ਜਾਗਿਆ ਨਹੀਂ, ਉਹਨੂੰ ਕੋਈ ਅਸਰ ਨਹੀਂ, ਉਹ ਕਰਮ ਤੇ ਕਰਮ ਕਰੀ ਜਾ ਰਿਹਾ ਹੈ। ਜਦੋਂ ਕਿਤੇ ਮੈਂ ਸ਼ਬਦ ਵਰਤਿਆ ਸ਼ੁਭ ਕਰਮ, ਕਿਤੇ ਧਰਮ ਦਾ ਕਰਮ, ਕਿਤੇ ਪੂਰਬਲਾ ਕਰਮ ਵੀ ਲਫ਼ਜ਼ ਵਰਤਾਂ, ਸਾਹਮਣੇ ਆ ਜਾਏ, ਸਿਮਰਨ ਵਾਲੇ ਪਾਸੇ ਤੁਰ ਪਏ, ਬਾਣੀ ਵਾਲੇ ਪਾਸੇ ਚੱਲ ਪਵੇ, ਸਤ ਸੰਗਤ ਵਾਲੇ ਪਾਸੇ ਤੁਰ ਪਵੇ, ਸੱਚ ਏਵੇ ਪਰਦਾ ਗੁਰਬਾਣੀ ਹੈ, ਤੇ ਅੰਦਰੋਂ ਕਰਮ ਕੀਤੇ ਹੋਏ ਜਿਹੜੇ ਨੇ ਮੂੰਹ ਅੱਡ ਕੇ ਖਲੋਤੇ ਹੁੰਦੇ ਆ, ਬੰਦਿਆ ਆ ਕੋਈ ਤੂੰ ਪਾਪ ਕੀਤੇ ਆ। ਕੀ ਇਹ ਸਿਮਰਨ ਚ ਵਾਪਰਦਾ ਨਹੀਂ? ਕੀ ਇਹ ਪਾਠ ਕਰਦਿਆਂ ਵਾਪਰਦਾ ਨਹੀਂ? ਇਹ ਗੱਲ ਵੱਖਰੀ ਕਿ ਬੰਦਾ ਡਰਦਾ, ਕਮਾਲ ਦੀ ਗੱਲ, ਇੱਕ ਪਾਪ ਕਰਮ ਕਰਦਾ, ਫਿਰ ਜਦੋਂ ਪਾਪ ਕਰਮ ਡਰਾਉਂਦੇ ਨੇ ਨੂੰ ਖੁਦ ਨੂੰ। ਮੈਂ ਤਾਂ ਇੱਕ ਦਿਨ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਦੇ ਇੱਕ ਸ਼ਬਦ ਆਇਆ, ਸ਼ਲੋਕ ਹੈ ਕਬੀਰ ਸਾਹਿਬ ਦਾ, ਮੁੱਕ ਜਾਣਾ ਤੇ ਛਪਾ ਦੇਣਾ ਦੋਨਾਂ 'ਚ ਬੜਾ ਫਰਕ ਹੈ। ਫਿਰ ਬੇਨਤੀ, ਲੁਕਾ ਦੇਣਾ ਤੇ ਖਤਮ ਕਰ ਦੇਣਾ ਦੋਨਾਂ 'ਚ ਬੜਾ ਫਰਕ ਹੈ। ਜਿਹੜਾ ਖਤਮ ਹੋ ਗਿਆ ਉਹ ਤਾਂ ਨਾਸ਼। ਅਸਲ 'ਚ ਬੰਦਾ ਕਰਮ ਕਰਕੇ ਢੱਕੀ ਜਾਂਦਾ ਹੈ। ਮੈਨੂੰ ਤੁਸੀਂ ਦੱਸੋ, ਢੱਕਣ ਨਾਲ ਕਦੀ ਕੋਈ ਚੀਜ਼ ਖਤਮ ਹੋਈ ਹੈ? ਮੰਨ ਲਓ ਕੂੜਾ ਪਿਆ ਹੈ, ਉੱਤੇ ਤੁਸੀਂ ਰੇਸ਼ਮੀ ਚਾਦਰ ਲਾ ਕੇ ਪਾ ਦਿਓ ਤੇ ਕੂੜਾ ਖਤਮ ਹੋ ਜਾਊਗਾ?
ਕੋਈ ਚੀਜ਼ ਪਈ ਹੈ, ਉਹਨੂੰ ਢੱਕਣ ਨਾਲ ਕਦੀ ਖਤਮ ਨਹੀਂ ਹੁੰਦੀ। ਸੱਚ ਇਹ ਵੇ ਕਿ ਬੰਦਾ ਪਾਪ ਕਰਮ ਕਰ ਕਰਕੇ ਕਰਮ ਕਾਂਡਾਂ ਦੀਆਂ ਚਾਦਰਾਂ ਪਾ ਪਾ ਕੇ ਢੱਕੀ ਜਾਂਦਾ ਹੈ। ਯਾਦ ਰੱਖਿਓ, ਜਿੰਨਾ ਮਰਜ਼ੀ ਇਹ ਅਕਲ ਦੇ ਧਰਮ ਦੀਆਂ ਚਾਦਰਾਂ ਪਾਈ ਜਾਏ, ਉਹਨੇ ਖਤਮ ਕੋਈ ਨਹੀਂ ਹੋਣਾ। ਚਾਦਰ ਥੱਲੇ ਪਈ ਚੀਜ਼ ਲੁੱਕੀ ਜ਼ਰੂਰ ਹੈ, ਪਰ ਮੁੱਕੀ ਨਹੀਂ। ਲੁੱਕੀ ਤੇ ਮੁੱਕੀ 'ਚ ਫਰਕ ਹੈ। ਮੈਂ ਸ਼ਬਦ ਇੱਕ ਵਰਤਿਆ, ਅਕਲ ਧਰਮ, ਖਿਮਾ ਕਰਿਓ, ਕਈਆਂ ਦੇ ਮਨ 'ਚ ਆਏਗਾ ਵੀ ਇਹ ਅਸਲ 'ਚ ਪ੍ਰੋਫੈਸਰ ਪੂਰਨ ਸਿੰਘ ਲਫ਼ਜ਼ ਵਰਤਦੇ ਹੁੰਦੇ ਸਨ। ਕਹਿੰਦੇ ਸਨ ਦੁਨੀਆ ਨੇ ਅਕਲ ਦਾ ਧਰਮ ਖੜਾ ਕੀਤਾ ਹੈ, ਅਕਲ ਦੇ ਧਰਮ ਵਾਲੇ ਸਿਰਫ ਸਿਰਦਰਦੀ ਪੈਦਾ ਕਰਦੇ ਆ। ਕਹਿਣ ਲੱਗੇ ਧਰਮ ਤਾਂ ਪ੍ਰੀਤ ਦਾ ਮਜ਼ਹਬ ਹੁੰਦਾ ਹੈ। ਪਿਆਰਿਓ, ਪ੍ਰੀਤ ਮਜ਼ਹਬ ਕਿਤੇ ਕਿਤੇ ਦਿਖਾਈ ਦਿੰਦਾ, ਅਕਲ ਧਰਮ ਹੀ ਸਾਰੀਆਂ ਥਾਵਾਂ ਤੇ।
ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।